ਐਸੇ ਐਸੇ ਪੰਜ ਸਾਲ ਦੇ ਬੱਚੇ ਨੂੰ ਕੀ ਪਤਾ ਹੁੰਦਾ ਹੈ? ਨਿੱਕੀ ਜਿਹੀ ਉਮਰ, ਛੋਟਾ ਛੋਟੀ ਉਮਰ, ਆਪਣੇ ਪਿਤਾ ਦੇ ਰਾਜ ਵਿੱਚ ਖੇਡਣ ਹੀ ਗਿਆ ਸੀ ਮਹਿਲਾਂ 'ਚ। ਸਾਧ ਸੰਗਤ ਜੀ, ਖੇਡਦਿਆਂ ਖੇਡਦਿਆਂ ਬਾਲ ਨਾਲ ਖੇਡਦਿਆਂ ਖੇਡਦਿਆਂ ਆਪਣੇ ਪਿਤਾ ਦੇ ਗਿਆ, ਵੇਖਿਆ ਉਹਨੇ ਰਾਜਾ ਬੜੇ ਆਨੰਦ ਵਿੱਚ ਬੈਠਾ, ਪਿਤਾ ਮੇਰਾ ਗੋਦ ਵਿੱਚ ਬਹਿ ਗਿਆ ਜਾ ਕੇ। ਜਦੋਂ ਗੋਦੀ 'ਚ ਬੈਠਾ, ਪਿਤਾ ਪਿਆਰ ਦੇਈ ਜਾਂਦਾ ਹੈ, ਲਾਡ ਕਰੀ ਜਾਂਦਾ ਹੈ। ਮਤਰੇਈ ਮਾਂ ਆਈ, ਦੂਜੀ ਮਾਂ, ਮਤਰੇਈ ਮਾਂ ਆਈ, ਉਹਦੇ ਤੋਂ ਵੇਖ ਕੇ ਝੱਲਿਆ ਨਾ ਗਿਆ। ਉਹਨੇ ਫਟਾਫਟ ਭੱਜ ਕੇ ਆਈ, ਬਾਂਹ ਤੋਂ ਫੜਿਆ ਧਰੂ ਭਗਤ ਨੂੰ, ਬਾਂਹ ਤੋਂ ਫੜਿਆ, ਨਾਲੇ ਤਾਂ ਮੂੰਹ ਤੇ ਚਪੇੜਾਂ ਮਾਰੀਆਂ, ਐਡਾ ਹੱਕ ਜਤਾਉਂਦੀ ਰਾਜੇ ਤੇ, ਨਾਲੇ ਮੂੰਹ ਤੇ ਚਪੇੜਾਂ ਮਾਰੀਆਂ ਤੇ ਨਾਲੇ ਆਖਿਆ, ਜੇ ਆਪਣੇ ਪਿਤਾ ਦੀ ਗੋਦ ਵਿੱਚ ਬਹਿਣ ਦਾ ਐਡਾ ਹੀ ਚਾਅ ਸੀ ਨਾ ਤੈਨੂੰ, ਮੇਰੀ ਕੁੱਖੋਂ ਜਨਮ ਲੈਂਦਾ, ਮੇਰੇ ਮੇਰੇ ਕੁੱਖ ਤੋਂ ਪੈਦਾ ਹੁੰਦਾ, ਤੈਨੂੰ ਕੋਈ ਅਧਿਕਾਰ ਨਹੀਂ ਪਿਤਾ ਦੀ ਗੋਦ 'ਚ ਬਹਿਣ ਦਾ। ਨਾਲੇ ਮੂੰਹ ਤੇ ਚਪੇੜਾਂ ਮਾਰੀਆਂ, ਨਾਲੇ ਬੋਲੀਆਂ ਮਾਰੀਆਂ, ਤੂੰ ਪਿਤਾ ਦੀ ਗੋਦ 'ਚ ਨਹੀਂ ਬਹਿ ਸਕਦਾ, ਜਾ ਚਲਿਆ ਜਾ, ਮਹਿਲ ਚੋਂ ਦਫਾ ਹੋ ਜਾ, ਬਾਹਰ ਨਿਕਲ ਜਾ। ਮਾੜੇ ਬੋਲ ਬੋਲੇ, ਬੋਲ ਕਬੋਲ ਐਸੇ ਬੋਲੇ। ਪੰਜ ਸਾਲ ਦੀ ਅਵਸਥਾ ਧਰੂ ਭਗਤ ਦੀ, ਰੋਂਦਾ ਰੋਂਦਾ ਮਹਿਲ ਚੋਂ ਬਾਹਰ ਆ ਗਿਆ। ਨਿੱਕੀ ਜਿਹੀ ਉਮਰ, ਤੁਸੀਂ ਵੇਖੋ ਬੱਚੇ ਤੋਂ ਹੀਨ ਮੰਨਦੇ। ਪੰਜ ਸਾਲ ਦਾ ਬੱਚਾ, ਬਸ ਜੀਵਨ ਬਦਲਣਾ ਸੀ ਇੱਕ ਗੱਲ ਨੇ, ਆ ਗਿਆ ਧਾਹਾਂ ਮਾਰਦਾ ਮਾਰਦਾ ਆਪਣੀ ਮਾਂ ਕੋਲ ਪਹੁੰਚ ਗਿਆ। ਆਪਣੀ ਮਾਂ ਨੂੰ ਕਹਿੰਦਾ, ਮਾਤਾ। ਉਹਦੀ ਮਾਂ ਨੇ ਵੇਖਿਆ ਮੇਰਾ ਲਾਲ ਨਿੱਕਾ ਜਿਹਾ, ਮੂੰਹ ਤੇ ਨਿਸ਼ਾਨ ਪਏ ਨੇ, ਕੀ ਹੋਇਆ ਮੇਰੇ ਲਾਲ ਨੂੰ? ਘੁੱਟ ਕੇ ਗਲਵੱਕੜੀ ਪਾਈ, ਨਿੱਕਾ ਜਿਹਾ ਬਾਲਕ ਏ, ਛਾਤੀ ਨਾਲ ਲਾਇਆ। ਉਹ ਕਹਿੰਦੀ, ਮੇਰੇ ਲਾਲ ਨੂੰ ਹੋਇਆ ਕੀ, ਦੱਸ, ਕਿਉਂ ਰੋਣਾ ਹੈ, ਕਿਉਂ ਰੋਣਾ ਹੈ? ਮਾਂ, ਮੈਂ ਖੇਡਦਾ ਖੇਡਦਾ ਪਿਤਾ ਦੀ ਗੋਦ ਵਿੱਚ ਬਹਿ ਗਿਆ ਜਾ ਕੇ। ਮਾਤਾ, ਦੂਜੀ ਮਾਂ ਆਈ, ਨਾਲੇ ਬਾਂਹ ਤੋਂ ਫੜਿਆ, ਨਾਲੇ ਮੂੰਹ ਤੇ ਚਪੇੜਾਂ ਮਾਰੀਆਂ, ਨਾਲੇ ਉਹਨੇ ਆਖਿਆ ਜੇ ਪਿਤਾ ਦੀ ਗੋਦ ਵਿੱਚ ਬਹਿਣ ਦਾ ਐਡਾ ਹੀ ਚਾਅ ਸੀ, ਮੇਰੀ ਕੁੱਖੋਂ ਜਨਮ ਲੈਂਦਾ। ਮੇਰਾ ਲਾਲ ਰੋਈਦਾ ਨਹੀਂ। ਧਰੂ ਦੀ ਮਾਂ ਸਮਝਾਉਂਦੀ, ਮਾਤਾ ਮੈਨੂੰ ਨਹੀਂ ਪਤਾ, ਮੈਨੂੰ ਇੱਕ ਗੱਲ ਦੱਸ। ਪੁੱਛ ਲਾਲ ਜੀ, ਕੀ ਪੁੱਛਣਾ ਹੈ? ਮਾਤਾ ਮੈਨੂੰ ਐ ਦੱਸ, ਤੂੰ ਮੇਰੇ ਪਿਤਾ ਦੀ ਰਾਣੀ ਹੈ ਜਾਂ ਗੋਲੀ ਹੈ? ਇਹ ਪੁੱਛਦਾ ਹੈ। ਹੁਣ ਨਿੱਕਾ ਜਿਹਾ ਬੱਚਾ ਪੰਜ ਸਾਲ ਦਾ, ਗੱਲਾਂ ਕਰਦਾ ਵੱਡੀਆਂ ਵੱਡੀਆਂ।
ਮਾਤਾ, ਮੈਨੂੰ ਐ ਦੱਸ, ਮੇਰੇ ਪਿਤਾ ਦੀ ਤੂੰ ਰਾਣੀ ਜਾਂ ਗੋਲੀ ਹੈ? ਜੇ ਤੂੰ ਰਾਣੀ ਏ, ਉਹਦਾ ਸਤਿਕਾਰ ਜ਼ਿਆਦਾ ਕਰਦਾ, ਉਹ ਵੀ ਤੇਰੇ ਬਰਾਬਰ ਦੀ ਰਾਣੀ, ਜਿੰਨਾ ਉਹਦਾ ਹੱਕ ਓਨਾ ਤੇਰਾ। ਤੇ ਜੇ ਤੂੰ ਗੋਲੀ ਏ ਤਾਂ ਮੈਨੂੰ ਚਪੇੜਾਂ ਖਾਣੀਆਂ ਪਈਆਂ, ਮੈਨੂੰ ਮਾਰ ਮਾਰੀ। ਤਾਂ ਜੇ ਰਾਣੀ ਏ, ਉਹਨੇ ਕਿਉਂ ਮੇਰੇ ਚਪੇੜਾਂ ਮਾਰੀਆਂ, ਕਿਉਂ ਗੋਦ ਚੋਂ ਕੱਢਿਆ? ਧਰੂ ਦੀ ਮਾਂ ਸੀ ਸਿਆਣੀ, ਭਗਤੀ ਵਾਲੀ, ਬੰਦਗੀ ਵਾਲੀ। ਉਹਨੇ ਗੋਦ ਚ ਬਹਾ ਕੇ ਨਾ ਧਰੂ ਭਗਤ ਨੂੰ ਆਖਿਆ, ਕਹਿੰਦੀ ਪੁੱਤਰ, ਹਾਂ ਤਾਂ ਮੈਂ ਤੇਰੇ ਪਿਤਾ ਦੀ ਰਾਣੀ ਹੈ, ਉਹ ਵੀ ਰਾਣੀ, ਮੈਂ ਵੀ ਰਾਣੀ ਆ। ਜਿੱਦਣ ਤੇਰਾ ਪਿਤਾ ਮੈਨੂੰ ਵਿਆਹ ਕੇ ਲਿਆਇਆ ਸੀ, ਜਿੰਨਾ ਉਹ ਉਹ ਰਾਣੀ ਦਾ ਹੱਕ ਓਨਾ ਹੀ ਮੇਰਾ ਹੱਕ, ਜਿੰਨਾ ਉਹਦਾ ਸਤਿਕਾਰ ਕਰਦਾ ਓਨਾ ਹੀ ਮੇਰਾ ਸਤਿਕਾਰ ਕਰਦਾ ਸੀ। ਮਾਤਾ, ਫਿਰ ਹੁਣ ਕਿਉਂ ਘਟ ਗਿਆ? ਪੁੱਤਰਾ, ਹੈ ਤੇ ਮਹਾਰਾਣੀ, ਪਰ ਪਿਛਲੇ ਜਨਮ 'ਚ ਕੋਈ ਭਗਤੀ ਕਰਦਿਆਂ ਕਰਦਿਆਂ ਵਿਘਨ ਪੈ ਗਿਆ ਹੋਏਗਾ ਭਗਤੀ 'ਚ, ਜਿੰਦੇ ਕਰਕੇ ਰਾਜਾ ਉਹਦਾ ਜ਼ਿਆਦਾ ਸਤਿਕਾਰ ਕਰਦਾ, ਮੇਰਾ ਕਰਦਾ ਹੀ ਹੈ। ਉਹਨੂੰ ਜ਼ਿਆਦਾ ਮੰਨਦਾ, ਉਹਦੀ ਭਗਤੀ ਵੱਧ ਹੋਣੀ, ਕਰਮ ਵੱਧ ਹੋਣੇ ਬੰਦੇ ਕੀਤੇ। ਅੱਛਾ ਮਾਂ, ਧਰੂ ਭਗਤ ਆਪਣੀ ਮਾਂ ਨੂੰ ਗੋਦ 'ਚ ਬਹਿ ਕੇ ਪੁੱਛਦਾ ਕਿ ਨਾ ਮਾਂ, ਇਹ ਭਗਤੀ ਕੀ ਹੁੰਦੀ? ਬਾਲਕ ਸੀ। ਮਾਤਾ, ਭਗਤੀ ਕੀ ਹੁੰਦੀ, ਜੇ ਕਰੀਏ ਕੀ ਹੁੰਦਾ ਹੈ? ਪੁੱਤਰਾ, ਜੇ ਰੱਬ ਦੀ ਇਬਾਦਤ ਕਰੀਏ, ਭਗਤੀ ਕਰੀਏ, ਸਿਮਰਨ ਕਰੀਏ, ਫਿਰ ਦੁਨੀਆ 'ਚ ਜਾਣਿਆ ਜਾਂਦਾ ਹੈ, ਕਦਰ ਪੈਂਦੀ ਦੁਨੀਆ 'ਚ। ਜਿਹੜਾ ਮਾਲਕ ਨੂੰ ਪਿਆਰ ਕਰਦਾ, ਉਹ ਸਾਰੀ ਦੁਨੀਆ ਨੂੰ ਪਿਆਰ ਕਰਨ ਲਾ ਦਿੰਦਾ ਹੈ, ਸਾਰੀ ਦੁਨੀਆ ਉਹਨੂੰ ਪਿਆਰ ਕਰਦੀ, ਦੁਨੀਆ ਸਤਿਕਾਰ ਦਿੰਦੀ, ਮਾਣ ਦਿੰਦੀ। ਕਿ ਨਾ ਮਾਤਾ, ਸੱਚੀ ਗੱਲ ਹੈ, ਜੇ ਭਗਤੀ ਕਰੀਏ ਤੇ ਸਤਿਕਾਰ ਮਿਲਦਾ? ਕਹਿੰਦੇ ਬੜਾ ਸਤਿਕਾਰ ਮਿਲਦਾ। ਕੱਲਾ ਸਤਿਕਾਰ ਹੀ ਨਹੀਂ, ਤਿੰਨਾਂ ਲੋਕਾਂ 'ਚ ਜਾਣਿਆ ਜਾਂਦਾ ਹੈ। ਇੰਨੀ ਗੱਲ ਕਹਿਣ ਦੀ ਦੇਰ ਸੀ, ਸਤਿਕਾਰ ਮਿਲਦਾ ਹੈ। ਮਾਤਾ, ਮੈਂ ਤਾਂ ਜੋ ਮਰਜ਼ੀ ਹੋ ਜੇ ਆਪਣੀ ਮਾਂ ਨੂੰ ਸਤਿਕਾਰ ਦਿਵਾਉਣਾ ਹੈ, ਬਸ ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਦਿਲ ਤੇ ਲੱਗੀ ਗੱਲ, ਮੈਂ ਤਾਂ ਸਤਿਕਾਰ ਦਿਵਾਉਣਾ, ਜੋ ਮਰਜ਼ੀ ਹੋ ਜੇ। ਮਾਂ ਮੈਨੂੰ ਰੋਕੀ ਨਾ, ਇਹ ਕਹਿੰਦਾ ਮੈਨੂੰ ਰੋਕੀ ਨਾ, ਮੈਂ ਭਜਨ ਕਰਨਾ ਹੈ, ਬੰਦਗੀ ਕਰਨੀ, ਜੰਗਲਾਂ 'ਚ ਜਾਣਾ ਹੈ। ਇੰਨੀ ਗੱਲ ਸੁਣਨ ਦੀ ਦੇਰ ਸੀ, ਮਾਂ ਦੀਆਂ ਤਾਹਾਂ ਨਿਕਲ ਗਈਆਂ। ਪੁੱਤਰ, ਤੇਰੀਆਂ ਤੇਰੀ ਖਿਡੌਣਿਆਂ ਨਾਲ ਖੇਡਣ ਦੀ ਉਮਰ, ਤੂੰ ਜੰਗਲ 'ਚ ਭਗਤੀ ਕਰਨ ਜਾਏਗਾ? ਕਿ ਨਾ ਨਾ ਮਾਤਾ, ਮੈਂ ਤਾਂ ਸਤਿਕਾਰ ਦਿਵਾਉਣਾ ਹੈ, ਇੱਜ਼ਤ ਕਰਾਉਣੀ ਹੈ।
ਜਿੰਨਾ ਰਾਜ ਦੂਜੀ ਰਾਣੀ ਦਾ ਹੱਕ ਓਨਾ ਹੀ ਸਾਡਾ, ਪਰ ਸਾਨੂੰ ਮਹਿਲ 'ਚ ਵੀ ਨਹੀਂ ਬੈਠਣਾ ਮਿਲਦਾ। ਨਾ ਮਾਤਾ, ਧਰੂ ਭਗਤ ਦੀ ਮਾਂ ਨੇ ਆਗਿਆ ਨਹੀਂ ਸੀ ਦਿੱਤੀ, ਪੁੱਤਰਾ ਤੂੰ ਨਹੀਂ ਜੰਗਲਾਂ 'ਚ ਜਾਣਾ, ਤੈਨੂੰ ਕਿੱਥੋਂ ਲੱਗਣ ਲੱਗੀ, ਨਿੱਕਾ ਜਿਹਾ ਹੈ ਤੂੰ। ਪਰ ਜਦੋਂ ਵਰਾਗ ਲੱਗ ਜੇ ਨਾ, ਫੇਰ ਨਹੀਂ ਇਹ ਸਭ ਕੁਝ ਵੇਖਦਾ। ਸਾਧ ਸੰਗਤ ਜੀ, ਧਰੂ ਭਗਤ ਮਾਂ ਮੈਨੂੰ ਜਾਲਣ ਦੇ ਮਾਂ ਨਹੀਂ ਸੀ ਆਗਿਆ ਦਿੰਦੀ, ਜੰਗਲਾਂ 'ਚ ਜਾ ਕੇ ਛੋਟਾ ਜਿਹਾ ਬਾਲਕ ਮੇਰਾ ਭਗਤੀ ਕਰੇ, ਮਾਂ ਕਿੱਥੇ ਆਗਿਆ ਦਿੰਦੀ ਸੀ? ਪਰ ਇੱਕ ਦਿਨ ਫਿਰ ਇੰਨਾ ਵਰਾਗ ਜਾਗਿਆ, ਮੇਰੀ ਮਾਂ ਦੀ ਬੇਕਦਰੀ ਮੇਰੇ ਤੋਂ ਝੱਲ ਨਹੀਂ ਹੋਣੀ। ਰਾਤ ਦਾ ਵੇਲਾ ਹੈ, ਅੱਧੀ ਰਾਤ ਨੂੰ, ਪੰਜ ਸਾਲ ਦੀ ਉਮਰ, ਅੱਧੀ ਰਾਤ ਦਾ ਵੇਲਾ ਹੈ, ਹੱਥ ਜੋੜੇ ਆਪਣੀ ਮਾਂ ਨੂੰ ਬਿਨਾਂ ਦੱਸੇ, ਹੱਥ ਜੋੜ ਕੇ ਕਹਿੰਦਾ, ਮਾਂ ਮੈਨੂੰ ਮਾਫ ਕਰੀ, ਤੈਨੂੰ ਬਿਨਾਂ ਦੱਸੇ ਚੱਲਿਆ। ਇਹ ਕਹਿੰਦਾ ਮੈਨੂੰ ਮਾਫ ਕਰੀ, ਤੈਨੂੰ ਬਿਨਾਂ ਦੱਸਣ ਤੋਂ ਤੁਰ ਚੱਲਿਆ, ਪਰ ਮੈਂ ਇੰਨੀ ਭਗਤੀ ਕਰਾਂਗਾ, ਇੰਨਾ ਸਿਮਰਨ, ਇੰਨੀ ਬੰਦਗੀ ਕਰਾਂਗਾ, ਜਦੋਂ ਤੱਕ ਧਰਤੀ ਚੰਨ ਆਕਾਸ਼ ਤਾਰੇ ਰਹਿਣਗੇ, ਉਹਨਾਂ ਤੱਕ ਤੈਨੂੰ ਦੁਨੀਆ ਯਾਦ ਕਰਕੇ ਧੰਨ ਧੰਨ ਕਿਹਾ ਕਰੇਗੀ। ਬੋਲੋ ਸ਼੍ਰੀ
ਵਾਹਿਗੁਰੂ।
ਇਹ ਹੁੰਦੀ ਲੱਗ ਗਈ ਦਿਲ, ਤੁਰ ਪਿਆ। ਰਾਤ ਨੂੰ, ਅੱਧੀ ਰਾਤ ਨੂੰ ਤੁਰਿਆ ਜਾਂਦਾ ਹੈ। ਕਹਿੰਦੇ ਜਦੋਂ ਆਪਣੇ ਘਰ ਚੋਂ ਨਿਕਲਿਆ, ਜੰਗਲ ਵੱਲ ਤੁਰਿਆ ਜਾਂਦਾ ਹੈ, ਤਾਂ ਜਾਂਦੇ ਜਾਂਦੇ ਨੂੰ ਨਾਰਦ ਜੀ ਮਿਲ ਗਏ। ਜਾਂਦੇ ਜਾਂਦੇ ਨੂੰ ਨਾਰਦ ਜੀ ਮਿਲੇ। ਸਾਧ ਸੰਗਤ, ਨਾਰਦ ਜੀ ਵੇਖਦੇ ਨੇ ਵੀ ਨਿੱਕਾ ਜਿਹਾ ਬਾਲਕ। ਨਾਰਦ ਜੀ ਪੁੱਛਦੇ ਨੇ, ਕਹਿੰਦੇ ਕਾਕਾ ਤੂੰ ਕਿੱਥੇ ਤੁਰਿਆ ਜਾਂਦਾ? ਅੱਧੀ ਰਾਤ ਦਾ ਵੇਲਾ, ਹਨੇਰੀ ਰਾਤ, ਜੰਗਲ ਦਾ ਸਮਾਂ ਤਾਂ ਵੇਖ, ਜੰਗਲ 'ਚ ਤੁਰਿਆ ਫਿਰਦਾ, ਕਿੱਥੇ ਚੱਲਿਆ? ਧਰੂ ਭਗਤ ਹੱਥ ਜੋੜ ਕੇ ਕਹਿੰਦਾ, ਨਾਰਦ ਜੀ ਮੈਂ ਭਗਤੀ ਕਰਨੀ, ਮੈਂ ਬੰਦਗੀ ਕਰਨੀ। ਨਾਰਦ ਜੀ ਹੈਰਾਨ ਰਹਿ ਗਏ, ਨਿੱਕਾ ਜਿਹਾ ਬਾਲਕ ਭਗਤੀ ਦੀਆਂ ਗੱਲਾਂ ਕਰਦਾ, ਤੂੰ ਕਿਉਂ ਭਗਤੀ ਕਰਨੀ? ਉਹ ਕਾਕਾ ਤੈਨੂੰ ਇੰਨੀ ਉਮਰ 'ਚ ਕਿੱਥੋਂ ਵਰਾਗ ਲੱਗ ਗਿਆ? ਛੋਟੀ ਜਿਹੀ ਉਮਰ ਤੇਰੀ, ਤੇਰੀ ਉਮਰ ਤਾਂ ਪੜਨ ਦੀ, ਖਿਡੌਣਿਆਂ ਨਾਲ ਖੇਡਣ ਦੀ, ਤੇਰੀ ਜੰਗਲਾਂ 'ਚ ਭਗਤੀ ਕਰਨ ਦੀ ਉਮਰ ਥੋੜਾ। ਕਹਿੰਦਾ ਨਾ, ਮੈਂ ਤਾਂ ਭਗਤੀ ਕਰਨੀ, ਮੈਂ ਤਾਂ ਬੰਦਗੀ ਕਰਨੀ। ਕਿਉਂ ਕਰਨੀ ਬੰਦਗੀ, ਕਿਉਂ ਕਰਨਾ ਸਿਮਰਨ?
ਬਾਬਾ, ਮੈਂ ਐਵੇਂ ਨਹੀਂ ਘਰ ਬਾਰ ਛੱਡ ਕੇ ਆਇਆ। ਕੀ ਹੋਇਆ ਦੱਸ ਫਿਰ, ਕੀ ਗੱਲ ਏ? ਨਾਰਦ ਜੀ ਪੁੱਛਦੇ ਨੇ, ਕਹਿੰਦਾ ਮੈਂ ਆਪਣੀ ਮਾਂ ਦੇ ਵਿਹੜੇ 'ਚ ਗਿਆ ਸੀ, ਆਪਣੇ ਪਿਤਾ ਦੀ ਗੋਦ 'ਚ ਬੈਠਾ ਸੀ, ਮਤਰੇਈ ਮਾਂ ਤੋਂ ਵੇਖ ਕੇ ਝੱਲਿਆ ਨਾ ਗਿਆ, ਨਾਲੇ ਤਾਂ ਮੂੰਹ ਤੇ ਚਪੇੜਾਂ ਮਾਰੀਆਂ, ਨਾਲੇ ਬਾਂਹ ਫੜ ਕੇ ਬਾਹਰ ਕੱਢਤਾ ਮਹਿਲਾਂ 'ਚੋਂ। ਉਹਨੇ ਬੋਲੀਆਂ ਮਾਰੀਆਂ, ਜੇ ਪਿਤਾ ਦੀ ਗੋਦ 'ਚ ਬਹਿਣ ਦਾ ਐਡਾ ਚਾਅ ਸੀ, ਮੇਰੇ ਕੁੱਖੋਂ ਜਨਮ ਲੈਂਦਾ। ਮੇਰੀ ਮਾਂ ਦਾ ਰਾਜਾ ਸਤਿਕਾਰ ਘੱਟ ਕਰਦਾ ਹੈ, ਮੈਂ ਤਾਂ ਆਪਣੀ ਮਾਂ ਨੂੰ ਇੱਜ਼ਤ ਦਿਵਾਉਣੀ, ਬਸ ਸਤਿਕਾਰ ਦਿਵਾਉਣਾ ਹੈ, ਆਹੀ ਤਾਂ ਆਪਣਾ ਹਿੱਸਾ ਲੈਣਾ ਹੈ। ਸਾਧ ਸੰਗਤ, ਨਾਰਦ ਕਹਿੰਦਾ ਤੇਰੀ ਖਿਡੌਣਿਆਂ ਨਾਲ ਖੇਡਣ ਦੀ ਉਮਰ, ਕਿੱਥੋਂ ਵਿਰਾਗ ਲੱਗ ਗਿਆ? ਬਾਬਾ ਜੀ ਮੈਂ ਐਵੇਂ ਨਹੀਂ ਆਇਆ। ਨਾਰਦ ਪੁੱਛਦਾ ਹੈ, ਮੈਂ ਐਵੇਂ ਥੋੜਾ ਆਇਆ ਘਰ ਤੋਂ। ਅੱਛਾ ਲੈ ਤੂੰ ਭਗਤੀ ਕਰਨ ਨਾ ਜਾਈਂ, ਇੱਥੇ ਹੀ ਰੁਕ ਜਾ, ਮੈਨੂੰ ਹੁਣੇ ਤੇਰੇ ਪਿਤਾ ਨੂੰ ਮਿਲ ਆਉਣ ਦੇ। ਸਾਧ ਸੰਗਤ ਜੀ, ਉਸ ਵੇਲੇ ਨਾਰਦ ਮੁਨੀ ਗਿਆ Dhruv Bhakt ਦੇ ਪਿਤਾ ਕੋਲ, ਰਾਜੇ ਕੋਲ। ਰਾਜਨਾ, ਤੇਰੀ ਦੁਨੀਆ ਤੇ ਤੋਹੀਨ ਹੋਏਗੀ, ਉਹ ਨਿੱਕਾ ਜਿਹਾ ਤੇਰਾ ਬਾਲਕ, ਖਿਡੌਣਿਆਂ ਨਾਲ ਖੇਡਣ ਦੀ ਉਮਰ, ਰਾਣੀ ਦੇ ਵੱਸ 'ਚ ਹੋ ਕੇ ਤੂੰ ਆਪਣਾ ਪੁੱਤਰ ਨਹੀਂ ਮਨਾ ਸਕਦਾ। ਰਾਜਾ ਕਹਿੰਦਾ ਕੀ ਹੋਇਆ? ਨਾਰਦ ਜੀ ਐਡੀਆਂ ਭਾਰੀਆਂ ਗੱਲਾਂ ਬੋਲਦੇ, ਹੋਇਆ ਕੀ ਤੈਨੂੰ ਨਹੀਂ ਪਤਾ? ਨਿੱਕਾ ਜਿਹਾ ਤੇਰਾ ਬਾਲਕ ਜੰਗਲਾਂ 'ਚ ਭਗਤੀ ਕਰਨ ਤੁਰਿਆ, ਜਾ ਚਲਿਆ ਜਾ, ਆਪਣੇ ਪੁੱਤਰ ਨੂੰ ਸਮਝਾ ਜਾ ਕੇ। ਸੁਣਿਓ, ਰਾਜਾ ਕਹਿੰਦਾ ਮੇਰਾ ਪੁੱਤਰ ਪੰਜ ਸਾਲ ਦਾ ਜੰਗਲਾਂ 'ਚ ਭਗਤੀ ਕਰਨ, ਚਪੇੜਾਂ ਮਾਰੀਆਂ ਹੋਣੀਆਂ ਤੇਰੀ ਰਾਣੀ ਨੇ। ਸਾਰੀ ਗੱਲ ਦੱਸੀ। ਪਤਾ ਕੀ ਕਹਿੰਦਾ ਰਾਜਾ? ਨਾਰਦ ਜੀ ਜਿਵੇਂ ਮਰਜ਼ੀ ਕਰੋ, ਜੇ ਸਤਕਾਰ ਦੀ, ਜੇ ਹਿੱਸੇ ਦੀ, ਵਡਿਆਈ ਦੀ ਗੱਲ ਏ, ਮੈਂ ਅੱਜ ਹੀ ਉਹਨੂੰ ਅੱਧਾ ਰਾਜ ਭਾਗ ਦੇਣਾ, ਉਹਨੂੰ ਕਹੇ ਵਾਪਸ ਮੁੜ ਜਾ। ਜਾਓ ਕਹੋ ਜਾ ਕੇ ਧਰੂ ਨੂੰ। ਇੰਨੀ ਸੋਝੀ ਨਿੱਕੀ ਜਿਹੀ ਉਮਰ 'ਚ। ਨਾਰਦ ਚਲਿਆ ਗਿਆ। Dhruv Bhakt, ਧਰੂ ਜੀ ਤੁਹਾਡੀ ਮਾਤਾ ਨੂੰ ਸਤਿਕਾਰ ਚਾਹੀਦਾ ਨਾ, ਤੁਹਾਨੂੰ ਇੱਜ਼ਤ ਚਾਹੀਦੀ, ਜਿੰਨਾ ਦੂਜੀ ਦਾ ਸਤਿਕਾਰ ਤੁਹਾਨੂੰ ਚਾਹੀਦਾ ਹੈ। ਭਗਤੀ ਇਸੇ ਕਰਕੇ ਕਰਨੀ। ਕਹਿੰਦੇ ਹਾਂ ਮੈਂ ਤੇਰੇ ਪਿਤਾ ਕੋਲ ਗਿਆ ਸੀ, ਤੇਰੇ ਪਿਤਾ ਦਾ ਆਇਆ ਹੁਕਮ, ਉਹ ਕਹਿੰਦਾ ਹੈ ਅੱਜ ਹੀ ਅੱਧਾ ਰਾਜ ਦੇਣਾ, ਅੱਧੇ ਰਾਜ ਦਾ ਮਾਲਕ ਅੱਜ ਹੀ ਬਣਾਉਣਾ, ਆ ਜਾ ਛੇਤੀ ਰਾਜ ਭਾਗ ਸਾਂਭ ਲੈ। ਗਿਆਨ ਹੋ ਗਿਆ ਸੀ ਉਹਨੂੰ ਛੋਟੀ ਉਮਰ 'ਚ। ਪਤਾ ਕੀ ਕਹਿੰਦਾ ਨਾਰਦ ਜੀ, ਹਾਲੇ ਤਾਂ ਮੈਂ ਭਗਤੀ ਕਰੀ ਵੀ ਨਹੀਂ, ਹਾਏ ਤਾਂ ਸਿਮਰਨ ਕਰਿਆ ਵੀ ਨਹੀਂ, ਤੁਰਿਆ ਹੀ ਆ ਅਜੇ। ਕਹਿੰਦਾ ਮੈਂ ਭਗਤੀ ਕੀਤੀ ਨਹੀਂ, ਭਜਨ ਕਰਨ ਵੱਲ ਤੁਰਿਆ ਹੀ ਆ, ਅੱਧਾ ਰਾਜ ਮੇਰਾ ਪਿਤਾ ਮੈਨੂੰ ਦੇਣ ਵਾਸਤੇ ਤਿਆਰ ਹੋ ਗਿਆ, ਜੇ ਕਿਤੇ ਮੈਂ ਭਗਤੀ ਕਰ ਲਈ ਫੇਰ ਕੀ ਬਣੂ?
ਅਜੇ ਤੇ ਸਿਮਰਨ ਕਰਿਆ ਹੀ ਨਹੀਂ, ਸ਼ੁਰੂ ਹੀ ਨਹੀਂ ਕੀਤੀ ਬੰਦਗੀ। ਜੇ ਸਿਮਰਨ ਕਰ ਲੈਣਾ ਫੇਰ ਕੀ ਬਣੂ? ਕਹਿੰਦਾ ਹੁਣ ਮੈਂ ਇਹ ਵੀ ਰਾਜ ਨਹੀਂ ਲੈਣਾ। ਵੇਖੋ, ਮੈਂ ਮੈਂ ਨਹੀਂ ਰਾਜ ਲੈਣਾ, ਅੱਧਾ ਰਾਜ ਨਾ ਮੈਂ ਪੂਰਾ ਲਵਾਂ ਨਾ ਮੈਂ ਅੱਧਾ ਲਵਾਂ। ਐਡੀ ਨਾਮ ਚ ਬਰਕਤ ਬੰਦਗੀ ਚ, ਅਜੇ ਤਾਂ ਤੁਰਿਆ ਹੀ ਆ, ਉਹ ਮਾਲਕ ਐਡਾ ਦਿਆਲ। ਇਹਦਾ ਮਤਲਬ ਭਗਤੀ ਕਰਕੇ ਜੋ ਮੰਗੀਏ ਮਿਲਦਾ। ਮਾਂ ਤਾਂ ਕਹਿੰਦੀ ਸੀ ਜੋ ਮੰਗੀਏ ਮਿਲ ਜਾਂਦਾ। ਮੈਂ ਨਹੀਂ ਜੀ ਰਾਜ ਲੈਣਾ ਇੱਥੇ ਦੁਨੀਆ ਤੇ ਮਾਤ ਲੋਕ ਦੀ ਧਰਤੀ, ਮੈਂ ਰਾਜ ਨਹੀਂ ਲੈਣਾ। ਨਾਰਦ ਜੀ ਕਹਿੰਦੇ ਹੋਰ ਕੀ ਲੈਣਾ ਤੂੰ ਦੱਸ, ਕੀ ਲਏਗਾ? ਧਰੂ ਭਗਤ ਬੋਲਦਾ ਹੈ, ਆ ਦੁਨੀਆ ਤੇ ਜਿਹੜਾ ਰਾਜ ਹੋ ਸਕਦਾ ਮੈਂ ਪੰਜ ਸਾਲ, ਦਸ ਸਾਲ, ਪੰਜਾਹ ਸਾਲ ਜੀਵਾਂ ਚਲਿਆ ਜਾਏ, ਹੁਣ ਇਹ ਰਾਜ ਨਹੀਂ ਲੈਣਾ। ਕਿਹੜਾ ਰਾਜ ਚਾਹੀਦਾ ਹੈ? ਇੱਕੋ ਗੱਲ ਬੋਲਦਾ ਹੈ, ਉਹ ਝੂਠੇ ਰਾਜ ਦੀ ਲੋੜ ਨਾ ਕੋਈ, ਇਹ ਤਾਂ ਝੂਠਾ ਰਾਜ ਏ, ਮੈਂ ਰਾਜ ਲੈਣਾ ਸੱਚ ਖੰਡ ਦਾ। ਮੈਨੂੰ ਝੂਠੇ ਰਾਜ ਦੀ ਲੋੜ ਨਹੀਂ, ਜੇ ਮੈਂ ਰਾਜ ਲੈਣਾ ਤਾਂ ਸੱਚਖੰਡ ਦਾ ਲਾਂ, ਮੈਂ ਨਹੀਂ ਲੈਣਾ ਹੁਣੇ ਰਾਜ। ਚਲਿਆ ਗਿਆ ਭਗਤੀ ਕਰਨ। ਨਾਰਦ ਜੀ ਮੈਨੂੰ ਕੋਈ ਜੁਗਤੀ ਦੱਸ ਦਿਓ, ਮੈਂ ਪਿੱਛੇ ਮੁੜਨ ਵਾਲਾ ਨਹੀਂ। ਸੁਣਿਓ, ਸਮਾਪਤੀ ਵੱਲ ਵਧੀਏ ਸਾਧ ਸੰਗਤ ਜੀ। ਕਹਿੰਦੇ ਧਰੂ ਭਗਤ ਨੇ ਤਪੱਸਿਆ ਕੀਤੀ, ਬੰਦਗੀ ਕੀਤੀ, ਭਜਨ ਕੀਤਾ, ਕੀਤਾ ਵੀ ਇੱਕ ਲੱਤ ਦੇ ਸਹਾਰੇ ਖੜ ਕੇ, ਇੱਕ ਲੱਤ ਦੇ ਸਹਾਰੇ ਖੜ ਕੇ ਭਜਨ ਕੀਤਾ। ਮਾਲਕ ਦੀ ਆਰਾਧਨਾ ਕਰਦਾ ਹੈ, ਮਹਾਰਾਜ ਨੂੰ ਯਾਦ ਕਰਦਾ ਹੈ। ਕਿੰਨਾ ਸਮਾਂ ਹੋ ਗਿਆ, ਦੇਵੀ ਦੇਵਤਿਆਂ ਦੇ ਸਿੰਘਾਸਣ ਡੋਲ ਗਏ, ਦੇਵੀ ਦੇਵਤਿਆਂ ਦੀਆਂ ਸਮਾਧੀਆਂ ਡੋਲ ਗਈਆਂ, ਨੇਤਰ ਖੁੱਲ ਗਏ। ਇਹ ਕੌਣ ਮਾਤ ਲੋਕ ਦੀ ਧਰਤੀ ਤੇ ਇੰਨੀ ਤਪੱਸਿਆ ਕਰ ਰਿਹਾ ਹੈ, ਐਡੀ ਕਠਿਨ ਤਪੱਸਿਆ? ਨਿੱਕਾ ਜਿਹਾ ਬਾਲਕ। ਸਾਰੇ ਦੇਵੀ ਦੇਵਤੇ ਕਹਿੰਦੇ ਤਰਲੇ ਲੈਂਦੇ ਨੇ, ਭਗਵਾਨ ਜੀ ਜਾਓ ਜਾ ਕੇ ਧਰੂ ਨੂੰ ਦਰਸ਼ਨ ਦਿਓ ਜਾ ਕੇ। ਐਡਾ ਕਠਿਨ ਤਪੱਸਿਆ ਐਡੀ। ਫੇਰ ਭਗਵਾਨ ਜੀ ਆਏ, ਨੇਤਰ ਬੰਦ ਨੇ ਧਰੂ ਜੀ ਦੇ, ਸਾਹਮਣੇ ਆ ਕੇ ਖੜ ਗਏ। ਸਾਧ ਸੰਗਤ ਜੀ, ਭਗਵਾਨ ਜੀ ਨੇ ਆ ਕੇ ਫਿਰ ਆਖਿਆ, ਧਰੂ ਨੇਤਰ ਖੋਲ ਲੈ, ਤੇਰੀ ਤਪੱਸਿਆ ਪੂਰੀ ਹੋ ਗਈ, ਤੇਰੀ ਆਰਾਧਨਾ ਪੂਰੀ ਹੋ ਗਈ, ਖੋਲ ਨੇਤਰ, ਤੈਨੂੰ ਲੋਕ ਦੇ ਸੁੱਖ ਦਿੱਤੇ, ਪਰਲੋਕ ਦੇ ਸੁੱਖ ਦਿੱਤੇ। ਧਰੂ ਭਗਤ, ਜਿੰਨਾ ਚਿਰ ਧਰਤੀ ਚੰਨ ਆਕਾਸ਼ ਤਾਰੇ ਰਹਿਣਗੇ, ਇਸ ਸ੍ਰਿਸ਼ਟੀ ਤੇ ਤੂੰ ਜਾਣਿਆ ਜਾਏਗਾ। ਬੋਲੋ ਸ਼੍ਰੀ
ਵਾਹਿਗੁਰੂ।
ਨੇਤਰ ਖੁੱਲ ਗਏ, ਆਪਾ ਅਭੇਦ ਹੋ ਗਿਆ। ਹਰ ਹਰ ਜਨ ਦੋ ਏਕ ਹੈ, ਬਿਬ ਵਿਚਾਰ ਕਿਛ ਨਾ। ਮਿਲਾ ਲਿਆ ਭਗਵਾਨ ਜੀ ਨੇ। ਜਦੋਂ ਜੋਗ ਪੂਰਾ ਕਰਕੇ, ਤਪੱਸਿਆ ਪੂਰੀ ਕਰਕੇ ਵਾਪਸ ਆਇਆ ਧਰੂ ਭਗਤ ਮਹਿਲਾਂ 'ਚ, ਪਤਾ ਲੱਗਿਆ ਰਾਜੇ ਨੂੰ ਮੇਰਾ ਪੁੱਤਰ ਵਾਪਸ ਆ ਰਿਹਾ ਹੈ। ਬਹੁਤ ਵੱਡੇ ਸ਼ਮਿਆਨੇ, ਬਹੁਤ ਰੌਣਕਾਂ, ਬੜੇ ਸਤਕਾਰ ਨਾਲ ਧਰੂ ਭਗਤ ਨੂੰ ਲਿਆਂਦਾ ਗਿਆ ਮਹਿਲਾਂ 'ਚ। ਅੱਜ ਮੇਰੇ ਪੁੱਤਰ ਨੇ ਆਉਣਾ ਹੈ। ਵੇਖੋ ਧਰੂ ਭਗਤ ਦੀ ਨਿਮਰਤਾ। ਧਰੂ ਭਗਤ ਨੇ ਸਭ ਤੋਂ ਪਹਿਲਾਂ ਆਪਣੇ ਮਹਿਲਾਂ ਚ ਆਉਂਦਿਆਂ ਸਾਰ ਮੱਥਾ ਜਿਹੜੀ ਮਾਂ ਨੇ ਚਪੇੜਾਂ ਮਾਰੀਆਂ ਸੀ ਉਹਦੇ ਚਰਨਾਂ 'ਚ ਟੇਕਿਆ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਉਹਦੇ ਪੈਰਾਂ 'ਚ ਬਹਿ ਗਿਆ, ਸਿਰ ਰੱਖਤਾ ਚਰਨਾਂ ਤੇ। ਉਹ ਰੋਈ ਜਾਵੇ, ਮੇਰੇ ਤੋਂ ਗਲਤੀ ਹੋ ਗਈ, ਮਾਫ ਕਰ। ਨਾ ਕਹਿੰਦਾ, ਗਲਤੀ ਨਹੀਂ ਹੋਈ, ਜੇ ਤੂੰ ਮੇਰੇ ਨਾ ਚਪੇੜਾਂ ਮਾਰਦੀ, ਜੇ ਮੈਨੂੰ ਨਾ ਬੋਲੀਆਂ ਮਾਰਦੀ, ਮੈਂ ਕਿੱਥੇ ਭਗਤੀ ਕਰਨ ਜਾਣਾ ਸੀ, ਮੇਰੀ ਕਿੱਥੇ ਜ਼ਿੰਦਗੀ ਬਦਲਣੀ ਸੀ।